ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਬੱਚਿਆਂ ਦੀ ਡਿਮਾਂਡ ਤੇ ਗੁੜ ਵਾਲੇ ਪੂੜੇ। ਤੇ ਕੱਲ ਮੀਂਹ ਪੈ ਗਿਆ ਸੀ, ਮੀਂਹ ਕਾਫੀ ਪੈ ਗਿਆ ਤੇ ਠੰਡਾ ਜਿਹਾ ਥੋੜਾ ਜਿਹਾ ਹੋਇਆ। ਬੱਚੇ ਕੱਲ ਦੇ ਹੀ ਕਹਿੰਦੇ ਆ ਕਿ ਪੂੜੇ ਬਣਾਓ, ਕੱਲ ਕੋਈ ਸਿਹਤ ਨਹੀਂ ਠੀਕ, ਤੇ ਅੱਜ ਆਪਾਂ ਬੱਚਿਆਂ ਦੀ ਡਿਮਾਂਡ ਪੂਰੀ ਕਰਾਂਗੇ। ਪੂੜੇ ਬਣਾਉਣ ਨੂੰ ਆਪਾਂ ਲਿਆ ਇੱਕ ਕਿਲੋ ਆਟਾ ਤੇ ਸੱਤ ਸੌ ਗ੍ਰਾਮ ਆਪਾਂ ਗੁੜ ਲਿਆ ਵਾ। ਇਹ ਆਪਾਂ ਘੋਲ ਲੈਨੇ ਆ, ਆਪਾਂ ਇਹਦਾ ਪੇਸਟ ਬਣਾ ਲਾਂਗੇ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਨੇ ਆ ਤੇ ਉਹਨੂੰ ਨਾਲ ਦੀ ਨਾਲ ਹੀ ਦੱਸਾਂਗੇ। ਤੇ ਹੁਣ ਸਾਉਣ ਦਾ ਮਹੀਨਾ ਆ ਰਿਹਾ, ਕੁਛ ਕੁ ਦਿਨ ਹੀ ਰਹਿ ਗਏ ਆ, ਤੇ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਬਹੁਤ ਦਿਲ ਕਰਦਾ। ਤੇ ਬੱਚੇ ਕੱਲ ਦੇ ਹੀ ਕਹਿੰਦੇ ਸੀ ਮੀਂਹ ਪੈ ਗਿਆ, ਅੱਜ ਪੂੜੇ ਬਣਾ ਦਿਓ। ਤੇ ਅੱਜ ਆਪਾਂ ਬਣਾ ਰਹੇ ਆ ਗੁੜ ਵਾਲੇ ਮਿੱਠੇ ਪੂੜੇ। ਜਿਸ ਤਰ੍ਹਾਂ ਆਪਣੇ ਵੱਡੇ ਵਡੇਰੇ ਬਣਾਉਂਦੇ ਹੁੰਦੇ ਸੀ ਪੂੜੇ ਪੁਰਾਣੇ ਤਰੀਕੇ ਨਾਲ, ਉਸ ਤਰ੍ਹਾਂ ਆਪਾਂ ਬਣਾਵਾਂਗੇ। ਆਪਾਂ ਇਹ ਪੱਤੇ ਲਏ ਆ ਪਿੱਪਲ ਦੇ, ਪੁਰਾਣੇ ਜ਼ਮਾਨੇ ਵਿੱਚ ਪਿੱਪਲ ਦੇ ਪੱਤਿਆਂ ਨਾਲ ਬਣਾਉਂਦੇ ਸੀ, ਆਪਾਂ ਉਦਾਂ ਹੀ ਬਣਾਵਾਂਗੇ ਪਿੱਪਲ ਦੇ ਪੱਤਿਆਂ ਨਾਲ। ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ ਵਾ। ਓਹੋ। ਇਹਨੂੰ ਆਪਾਂ ਸਾਈਡਾਂ ਤੋਂ ਕੱਟ ਲਾਂਗੇ ਥੋੜਾ ਥੋੜਾ, ਤੇ ਇਹ ਬਣ ਗਿਆ ਜਿਹਦੇ ਨਾਲ ਆਪਾਂ ਪੂੜਾ ਬਣਾਉਣਾ ਵਾ, ਖਿਲਾਰਨਾ ਵਾ। ਤੇ ਇਹ ਆਪਾਂ ਬਣਾਇਆ ਵਾ ਜਿਹਦੇ ਨਾਲ ਤੇਲ ਲਾਵਾਂਗੇ ਤਵੇ ਨੂੰ। ਤੇਲ ਲਾਉਣ ਵਾਸਤੇ ਇਹ ਬੁਰਸ਼ ਆ ਪੁਰਾਣੇ ਜ਼ਮਾਨੇ ਦਾ। ਇਹਦੇ ਨਾਲ ਆਪਾਂ ਪੁਰਾਣੇ ਤਰੀਕੇ ਨਾਲ ਪੂੜੇ ਬਣਾਵਾਂਗੇ। ਤੇ ਆਜੋ ਆਪਾਂ ਇਹਦਾ ਪੇਸਟ ਬਣਾ ਲੈਨੇ ਆ ਤੇ ਫਿਰ ਮਿਲਦੇ ਆ। ਇਹ ਗੁੜ ਜਿਹੜਾ ਵਾ ਇਹ ਆਪਾਂ ਇੱਕ ਇਸ ਤਰ੍ਹਾਂ ਖੁੱਲੇ ਭਾਂਡੇ ਵਿੱਚ ਪਾ ਲਾਂਗੇ, ਇਹਦੇ ਵਿੱਚ ਪਾਣੀ ਪਾ ਦਾਂਗੇ ਆਪਾਂ ਤੇ ਇਹ ਇਹਦਾ ਆਪਾਂ ਘੋਲ ਬਣਾਉਣਾ ਗੁੜ ਦਾ। ਆਪਾਂ ਗੁੜ 'ਚ ਪਾਣੀ ਪਾ ਲੈਨੇ ਆ, ਇਹਨੂੰ ਆਪਾਂ ਰੈਸਟ ਤੇ ਰੱਖ ਦਾਂਗੇ, ਓਨਾ ਚਿਰ ਘੁਲ ਜਾਊਗਾ। ਗੁੜ ਆਪਾਂ ਘੋਲ ਕੇ ਰੈਸਟ ਤੇ ਰੱਖਤਾ ਤੇ ਆਪਾਂ ਓਨਾ ਚਿਰ ਇੰਨੀ ਕੁ ਸੌਂਫ ਪਾ ਕੇ ਬਰੀਕ ਕਰ ਲਾਂਗੇ ਕੁੰਡੇ ਵਿੱਚ। ਇੰਨੀ ਕੁ ਆਪਾਂ ਸੌਂਫ ਪਾਵਾਂਗੇ ਦੋ ਚਮਚੇ, ਤੇ ਨਾਲ ਹੀ ਪਾ ਦਾਂਗੇ ਜਵੈਣ। ਚੱਲ ਖੁਸ਼ੀ ਨੂੰ ਰਗੜ। ਖੁਸ਼ੀ ਆਂਦੀ ਮੈਂ ਸੌਂਫ ਰਗੜੂੰਗੀ। ਆਪਾਂ ਖੁਸ਼ੀ ਨੂੰ ਲਾਇਆ ਸੌਂਫ ਰਗੜਦੀ ਕੁੰਡੇ ਵਿੱਚ।
ਨਹੀਂ ਮਾਤਾ ਦੇ ਵਾਸਤਾ ਰੋ ਮੰਜਾਰ ਦਾ।
ਛੋਟੀ ਹੈ ਨਾ, ਜਿੰਨਾ ਜਿੰਨੇ ਕੁ ਜੋਗੀ ਓਨਾ ਕੁ ਉਹਨੇ ਕਰ ਹੀ ਦਿੱਤਾ ਵਾ। ਇਹ ਬੱਚੇ ਜਿਹੜੀ ਸੌਂਫ ਹੈ ਨਾ, ਬੱਚੇ ਸਬੂਤੀ ਕੱਢ ਕੱਢ ਸੁੱਟ ਦਿੰਦੇ ਆ।
ਇਹੋ ਬੱਚੇ ਕੱਢ ਕੇ ਸੁੱਟਦੇ।
ਤੇ ਬੱਚਿਆਂ ਨੂੰ ਖਵਾਉਣੀ ਹੁੰਦੀ ਤੇ ਫਿਰ ਏਦਾਂ ਪੀਸ ਕੇ ਪਾਓ, ਤੇ ਨਾਲੇ ਥੋੜੇ ਜਿਹਾ ਵਾਈ ਜਿਹੀ ਨਿਕਲ ਜਾਂਦੀ ਇਹਦੇ ਨਾਲ। ਤੇ ਇੱਕ ਚੀਜ਼ ਜਿਹੜੀ ਇਹ ਬੱਚਿਆਂ ਨੂੰ ਖਵਾਉਣ ਵਾਸਤੇ ਕੋਈ ਨਾ ਕੋਈ ਤਰੀਕਾ ਅਪਣਾਉਣਾ ਹੀ ਪੈਂਦਾ। ਇਹ ਸੌਂਫ ਜਵੈਣ ਜਿਹੜੀ ਆਪਾਂ ਪੀਸੀ ਆ, ਇਹ ਪਾ ਲੈਨੇ ਵਿੱਚ, ਤੇ ਇੱਕ ਚਮਚਾ ਆਪਾਂ ਵਿੱਚ ਲੂਣ ਪਾਵਾਂਗੇ, ਕਿਉਂਕਿ ਲੂਣ ਦੇ ਨਾਲ ਜਿਹੜਾ ਬੈਟਰ ਹੈ ਵਧੀਆ ਬਣਦਾ ਵਾ, ਬਹੁਤਾ ਖਿੱਲਰਦਾ ਨਹੀਂ, ਇਕੱਠਾ ਜਿਹਾ ਹੋਇਆ ਬਣਦਾ। ਲੂਣ ਦੇ ਨਾਲ ਬੈਟਰ ਜਿਹੜਾ ਵਧੀਆ ਬਣਦਾ ਵਾ, ਥੋੜਾ ਜਿਹਾ ਲੂਣ ਪਾ ਲਿਆ ਕਰੋ ਤੁਸੀਂ। ਇਹ ਹੁਣ ਆਪਣਾ ਆਟਾ ਮਿਕਸ ਹੋ ਗਿਆ ਵਾ। ਆਪਾਂ ਵੇਖਨੇ ਆਪਣਾ ਗੁੜ ਕਿੱਦਾਂ ਖੁਰਿਆ ਕਿ ਨਹੀਂ। ਇਹ ਗੁੜ ਆਪਣਾ ਥੋੜਾ ਘੁਲ ਗਿਆ ਤੇ ਆਪਾਂ ਪਾਣੀ ਵਿੱਚ ਪੁਣ ਕੇ ਪਾ ਲਾਂਗੇ। ਬਾਕੀ ਫੇਰ ਆਪਾਂ ਇਹਨੂੰ ਗੁੜ ਨੂੰ ਥੋੜਾ ਥੋੜਾ ਘੋਲਾਂਗੇ। ਇਦਾਂ ਸਹੀ ਆਪਾਂ ਸਹਿਜੇ ਸਹਿਜੇ ਸਾਰਾ ਘੋਲ ਜਿਹੜਾ ਪੇਸਟ ਤਿਆਰ ਕਰ ਲਾਂਗੇ। ਪਾਣੀ ਥੋੜਾ ਥੋੜਾ ਪਾ ਕੇ, ਇਹਦੇ ਵਿੱਚ ਗੱਠ ਨਹੀਂ ਕੋਈ ਰਹਿਣੀ ਚਾਹੀਦੀ। ਮੱਖੀ ਬਹੁਤ ਹੈ ਬਾਹਰ, ਆਪਾਂ ਇਸ ਲਈ ਅੰਦਰ ਘੋਲ ਬਣਾਉਣ ਡਏ ਆ। ਮੁੜ ਕੇ ਬਣਾ ਪੂੜੇ ਤੇ ਆਪਾਂ ਬਾਹਰ ਚੁੱਲ੍ਹੇ ਤੇ ਹੀ ਬਣਾਵਾਂਗੇ। ਮੱਖੀ ਦਾ ਕਰਕੇ ਅੰਦਰ ਪੇਸਟ ਤਿਆਰ ਕਰ ਲਈਏ। ਤਵਾ ਆਪਣਾ ਗਰਮ ਹੋ ਗਿਆ ਤੇ ਆਪਾਂ ਤੇਲ ਲਾ ਲਾਂਗੇ, ਜਿਹੜਾ ਆਪਾਂ ਦੇਸੀ ਤਰੀਕੇ ਨਾਲ ਬੁਰਸ਼ ਬਣਾਇਆ ਵਾ ਇਹਦੇ ਨਾਲ। ਏਦਾਂ ਆਪਾਂ ਪਾ ਲਾਂਗੇ ਥੋੜਾ ਜਿਹਾ ਘੋਲ। ਇਹਨੂੰ ਏਦਾਂ ਸਹਿਜੇ ਸਹਿਜੇ ਇਹਦੇ ਨਾਲ, ਪੱਤੇ ਨਾਲ ਆਪਾਂ ਖਿਲਾਰ ਲਾਂਗੇ। ਆਪਾਂ ਥੋੜਾ ਥੋੜਾ ਤੇਲ ਲਾ ਲਾਂਗੇ ਇਹਨੂੰ ਸਾਈਡਾਂ ਤੋਂ, ਇਹ ਉੱਠ ਚੁੱਕਾ। ਇੱਕ ਦੋ ਵਾਰੀ ਤੇਲ ਲਾਉਣਾ ਪੈਣਾ ਮੁੜ ਕੇ ਤੇ ਜਦੋਂ ਤਵਾ ਰਸ ਗਿਆ ਫੇਰ ਵਧੀਆ, ਤੇਲ ਲਾਉਣ ਦੀ ਵੀ ਨਹੀਂ ਲੋੜ ਤੇ ਪੂੜੇ ਵੀ ਵਧੀਆ ਹੀ ਬਣਨਗੇ। ਥੋੜਾ ਤੇਲ ਲਾ ਲਾਂਗੇ।
ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਪਕਾ ਲੈਨੇ ਆ। ਨਹੀਂ ਤਰ੍ਹਾਂ ਆਪਣੇ ਹੌਲੀ ਹੌਲੀ ਪੂੜੇ ਜਿਹੜੇ ਵਧੀਆ ਬਣਦੇ ਜਾਂਦੇ ਆ, ਜਿਉਂ-ਜਿਉਂ ਆਪਣਾ ਤਵਾ ਜਿਹੜਾ ਰਸਦਾ ਜਾਂਦਾ ਵਾ, ਕਿਉਂਕਿ ਤਵੇ ਨੂੰ ਆਪਾਂ ਘੱਟ ਵਰਤਦੇ ਹਾਂ ਚੁੱਲ੍ਹੇ ਵਾਲੇ ਨੂੰ। ਆਪਾਂ ਪੂੜੇ ਹੀ ਬਣਾਉਣੇ ਆ, ਰੋਟੀ ਬਹੁਤ ਘੱਟ ਬੀਬੀਆਂ ਬਣਾਉਂਦੀਆਂ, ਇੰਡਕਸ਼ਨ ਤੇ ਬਣਾ ਲਈ ਚਾਹੇ ਤੰਦੂਰ ਤੇ ਅੱਜ ਕੱਲ ਆਪਾਂ ਜ਼ਿਆਦਾ ਬਣਾਉਣੇ ਆ। ਪਹਿਲਾ ਪੂੜਾ ਜਿਹੜਾ ਆਪਣਾ ਥੋੜਾ ਜਿਹਾ ਟੁੱਟ ਗਿਆ ਸੀ, ਇਹ ਵੈਸੇ ਵੀ ਹੁੰਦਾ ਵਾ ਕਾਵਾਂ ਚਿੜੀਆਂ ਦਾ, ਆਪਾਂ ਕਾਵਾਂ ਚਿੜੀਆਂ ਨੂੰ ਭੇਜਦੇ ਆ। ਲੈ ਨੂਰੂ, ਪਾਇਆ ਚਿੜੀਆਂ ਨੂੰ। ਆ ਲਓ ਜੀ, ਪੂੜੇ ਆਪਣੇ ਬਣ ਕੇ ਤਿਆਰ ਆ ਤੇ ਆਪਾਂ ਨਾਲ ਬਣਾਈ ਖੀਰ। ਤੇ ਖੀਰ ਪੂੜੇ ਜਿਹੜੇ ਪੰਜਾਬ ਦੇ ਮਸ਼ਹੂਰ ਆ, ਖਾਸ ਕਰਕੇ ਅੱਜ ਕੱਲ ਸਾਉਣ ਦੇ ਮਹੀਨੇ। ਤੇ ਅੱਜ ਆਪਾਂ ਪੂੜੇ ਬਣਾਏ ਬੱਚਿਆਂ ਦੀ ਡਿਮਾਂਡ ਤੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।